ਇਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਨਹੀਂ ਰਹਿਣੀ। ਭਗਵੰਤ ਮਾਨ ਦੀ ਸਰਕਾਰ ਚਾਰ ਤਰੀਕ ਤੋਂ ਬਾਅਦ ਇੱਕ ਹਫ਼ਤੇ ਤੱਕ ਹੈ, ਉਸ ਤੋਂ ਬਾਅਦ ਇਹ ਸਰਕਾਰ ਗਿਰ ਜਾਣੀ ਹੈ। ਅੱਜ ਮੈਂ ਤੁਹਾਨੂੰ ਇਹ ਦਾਅਵਾ ਕਰ ਰਿਹਾ, ਕਿਉਂਕਿ ਲੋਕਾਂ ਨੇ ਐਸਾ ਫਤਵਾ ਦੇਣਾ ਹੈ, ਐਸਾ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਕਿ ਇਹ ਸਰਕਾਰ ਰਹਿਣੀ ਨਹੀਂ, ਨਾ ਕਿਸੇ ਨੂੰ ਭਗਵੰਤ ਮਾਨ ਨੇ ਰਹਿਣ ਦੇਣਾ। ਇਹ ਆਪਣੇ ਭਾਰ ਦੇ ਨਾਲ ਆਪ ਸਰਕਾਰ ਗਿਰੇਗੀ। ਦੇਖੋ ਜੀ, ਸਿੱਟਣ ਵਾਲੇ ਸਿੱਟਣ ਵਾਸਤੇ ਵੀ ਲੱਗੇ ਹੋਏ ਹੈ ਔਰ ਇਹ ਇਹਨਾਂ ਦੇ ਵਿੱਚ ਵੀ ਵਿਕਾਊ ਮਾਲ ਬਹੁਤ ਹੋਇਆ ਹੋਇਆ ਹੈ। ਜਦ ਐਮਪੀ ਦੀ ਟਿਕਟ ਲੈ ਕੇ ਬੰਦਾ ਭੱਜ ਸਕਦਾ ਇਹਨਾਂ ਦਾ, ਇਹਨਾਂ ਦੇ ਨਾਲ ਵਾਲਾ, ਜਦ ਇਹਨਾਂ ਦਾ ਐਮਐਲਏ ਜਿਹੜੇ ਨੂੰ ਕੁਝ ਵੀ ਨਹੀਂ, ਨਾ ਟਿਕਟ ਮਿਲੀ ਨਾ ਕੁਝ ਮਿਲਿਆ, ਉਹ ਭੱਜ ਗਿਆ, ਬੀਜੇਪੀ ਚਲੇ ਗਿਆ। ਇੱਥੇ ਦਾ ਹੀ ਕਿਆ ਨਾਮ ਹੈ ਉਹਦਾ, ਉਹ ਜਿਹਦਾ ਨਾਮ ਨਸ਼ਿਆਂ ਨੁਸ਼ਿਆਂ ਵਿੱਚ ਹੈ, ਹਾਂ, ਸੀਤਲ ਅੰਗੁਰਾਲ।
ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ,
ਹਾਂ, ਜਦ ਉਹ ਭੱਜ ਸਕਦਾ ਹੈ ਤਾਂ ਫਿਰ ਬਾਕੀਆਂ ਦਾ ਤੁਸੀਂ ਕਿਆ ਆਸ ਰੱਖਦੇ ਹੋ? ਇਹਨਾਂ ਦਾ ਸਵੇਰੇ ਸ਼ਾਮ ਦੁਪਹਿਰੇ ਰੇਟ ਹੈ ਅਲੱਗ-ਅਲੱਗ, ਇਹ ਰਹਿਣੇ ਰੂਣੇ ਕੋਈ ਨਹੀਂ ਹੈ। ਇਹ ਸਰਕਾਰ ਜਿੱਦਣ ਚੋਣਾਂ ਹੋ ਗਈਆਂ ਉਸ ਤੋਂ ਇੱਕ ਹਫ਼ਤੇ ਬਾਅਦ ਗਿਰ ਜਾਣੀ ਹੈ। ਦੇਖੋ, ਪੰਜਾਬ ਦੇ ਲੋਕ ਅੱਕ ਚੁੱਕੇ ਆ ਪੰਜਾਬ ਦੀ ਸਰਕਾਰ ਤੋਂ, ਤੇ ਪੰਜਾਬ ਦੇ ਲੋਕ ਬਹੁਤ ਦੁਖੀ ਹੈ ਕੇਂਦਰ ਦੀ ਸਰਕਾਰ ਤੋਂ, ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੀਆਂ ਸੂਬਿਆਂ ਦੇ ਰਾਜ ਖੋਹਣ ਦੀਆਂ ਨੀਤੀਆਂ, ਸੂਬਿਆਂ ਦੇ ਅਧਿਕਾਰ ਖੋਹਣ ਦੀਆਂ ਨੀਤੀਆਂ, ਉਹਨਾਂ ਦੀ ਪੰਜਾਬੀਆਂ ਪ੍ਰਤੀ ਮਾੜੀ ਸੋਚ, ਉਹਨਾਂ ਦੀ ਕਿਸਾਨਾਂ ਪ੍ਰਤੀ ਮਾੜੀ ਸੋਚ। ਇਸ ਤੋਂ ਲੋਕ ਅੱਕ ਚੁੱਕੇ ਔਰ ਤੰਗ ਆ ਚੁੱਕੇ ਹੈ। ਇਸ ਕਰਕੇ ਤੇ ਨਾਲ ਉਹਨਾਂ ਦੇ ਮਿਲਿਆ ਹੋਇਆ ਸਾਡਾ ਮੁੱਖ ਮੰਤਰੀ ਉਹਨਾਂ ਦਾ ਪਿੱਠੂ ਬਣਿਆ ਹੋਇਆ ਹੈ, ਤੇ ਇਹਨਾਂ ਦੋਨਾਂ ਸਰਕਾਰਾਂ ਤੋਂ ਲੋਕ ਅੱਜ ਪੂਰੀ ਤਰ੍ਹਾਂ ਤੰਗ ਹੈ ਤੇ ਇਹਨਾਂ ਨੂੰ ਸਬਕ ਸਿਖਾਉਣਗੇ। ਲੋਕ ਤਾਂ ਉਡੀਕ ਕਰ ਰਹੇ ਵੀ ਕਦ ਦਿਨ ਆ ਜਾਏ ਵੋਟਾਂ ਦਾ, ਕਦ ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈ।
ਰੈਫਰੈਂਡਮ ਹੋਊਗਾ ਇਹ ਆਊਟਕਮ ਜਿਹੜੀ
ਇਹ ਟੋਟਲੀ ਇਹ ਰੈਫਰੈਂਡਮ ਹੀ ਹੈ। ਇਸ ਤੋਂ ਬਾਅਦ Bhagwant Mann ਦੀ ਸਰਕਾਰ ਨਹੀਂ ਰਹਿਣੀ।
ਔਨ there
ਭਗਵੰਤ ਮਾਨ ਦੀ ਸਰਕਾਰ ਚਾਰ ਤਰੀਕ ਤੋਂ ਬਾਅਦ ਇੱਕ ਹਫ਼ਤੇ ਤੱਕ ਹੈ, ਉਸ ਤੋਂ ਬਾਅਦ ਇਹ ਸਰਕਾਰ ਗਿਰ ਜਾਣੀ ਹੈ। ਅੱਜ ਮੈਂ ਤੁਹਾਨੂੰ ਇਹ ਦਾਅਵਾ ਕਰ ਰਿਹਾ ਤੇ ਇੱਕ ਹਫ਼ਤੇ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਇਹ, ਕਿਉਂਕਿ ਲੋਕਾਂ ਨੇ ਐਸਾ ਫਤਵਾ ਦੇਣਾ ਹੈ, ਐਸਾ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਕਿ ਇਹ ਸਰਕਾਰ ਰਹਿਣੀ ਨਹੀਂ, ਨਾ ਕਿਸੇ ਨੂੰ ਭਗਵੰਤ ਮਾਨ ਨੇ ਰਹਿਣ ਦੇਣਾ। ਇਹ ਆਪਣੇ ਭਾਰ ਦੇ ਨਾਲ ਆਪ ਸਰਕਾਰ ਗਿਰੇਗੀ।
ਨਹੀਂ, ਇਹ ਆਪਣੇ ਆਪ ਡਿੱਗਣਗੇ ਜਾਂ ਕੋਈ ਸਿੱਟੂਗਾ ਇਹਨਾਂ ਨੂੰ?
ਦੇਖੋ ਜੀ, ਸਿੱਟਣ ਵਾਲੇ ਸਿੱਟਣ ਵਾਸਤੇ ਵੀ ਲੱਗੇ ਹੋਏ ਹੈ ਔਰ ਇਹ ਇਹਨਾਂ ਦੇ ਵਿੱਚ ਵੀ ਵਿਕਾਊ ਮਾਲ ਬਹੁਤ ਹੋਇਆ ਹੋਇਆ ਹੈ। ਜਦ ਐਮਪੀ ਦੀ ਟਿਕਟ ਲੈ ਕੇ ਬੰਦਾ ਭੱਜ ਸਕਦਾ ਇਹਨਾਂ ਦਾ, ਇਹਨਾਂ ਦੇ ਨਾਲ ਵਾਲਾ, ਜਦ ਇਹਨਾਂ ਦਾ ਐਮਐਲਏ ਜਿਹੜੇ ਨੂੰ ਕੁਝ ਵੀ ਨਹੀਂ, ਨਾ ਟਿਕਟ ਮਿਲੀ ਨਾ ਕੁਝ ਮਿਲਿਆ, ਉਹ ਭੱਜ ਗਿਆ, ਬੀਜੇਪੀ ਚਲੇ ਗਿਆ। ਇੱਥੇ ਦਾ ਹੀ ਕਿਆ ਨਾਮ ਹੈ ਉਹਦਾ, ਉਹ ਜਿਹਦਾ ਨਾਮ ਨਸ਼ਿਆਂ ਨੁਸ਼ਿਆਂ ਵਿੱਚ ਹੈ, ਹਾਂ, ਸੀਤਲ ਅੰਗੁਰਾਲ।
ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ।
ਹਾਂ, ਜਦ ਉਹ ਭੱਜ ਸਕਦਾ ਹੈ ਤਾਂ ਫਿਰ ਬਾਕੀਆਂ ਦਾ ਤੁਸੀਂ ਕਿਆ ਆਸ ਰੱਖਦੇ ਹੋ? ਇਹਨਾਂ ਦਾ ਸਵੇਰੇ ਸ਼ਾਮ ਦੁਪਹਿਰੇ ਰੇਟ ਹੈ ਅਲੱਗ-ਅਲੱਗ, ਇਹ ਰਹਿਣੇ ਰੂਣੇ ਕੋਈ ਨਹੀਂ ਹੈ। ਇਹ ਸਰਕਾਰ ਜਿੱਦਣ ਚੋਣਾਂ ਹੋ ਗਈਆਂ ਉਸ ਤੋਂ ਇੱਕ ਹਫ਼ਤੇ ਬਾਅਦ ਗਿਰ ਜਾਣੀ ਹੈ।
ਚੰਨੀ ਸਾਹਿਬ, ਸੀਟਾਂ ਦੇ ਉੱਤੇ ਮੰਤਰੀ ਲਾਏ ਗਏ ਨੇ। ਜਲੰਧਰ 'ਚ ਵੀ ਹਾਲਾਂਕਿ ਮੰਤਰੀ ਬਿਲੋਂਗ ਕਰਦੇ ਨੇ, ਉਹਨਾਂ ਨੂੰ ਨਾ ਲਾਉਣ ਦਾ ਕਾਰਨ? ਤੇ ਦੂਸਰਾ ਸਵਾਲ, ਸੱਤ ਸੌ ਸੱਠ ਦਿਨ ਦੇ ਕਰੀਬ ਸਰਕਾਰ, ਬਲਕਾਰ ਸਿੰਘ ਹੋਰਾਂ ਨੂੰ ਨਾ ਇੱਥੋਂ ਜਲੰਧਰ ਤੋਂ ਸੀਟ ਲਗਾਉਣ ਦਾ।
ਨਹੀਂ, ਮੈਂ ਉਹਨਾਂ ਨੂੰ ਕਿਹਨੂੰ ਨਾਲ ਨਹੀਂ ਲਾਇਆ? ਬਲਕਾਰ ਸਿੰਘ ਨੂੰ ਇਸ ਕਰਕੇ ਨਹੀਂ ਲਗਾਇਆ ਕਿ ਉਹਦਾ ਰਿਪੋਰਟ ਕਾਰਡ ਬਹੁਤ ਮਾੜਾ ਨਿਕਲਿਆ। ਉਹਦੇ ਹਲਕੇ ਦੇ ਵਿੱਚ ਜਿੰਨੇ ਲੋਕਾਂ ਪਰ ਪਰਚੇ ਦਰਜ ਹੋਏ ਹੈ, ਉਹਦੇ ਹਲ ਉਹਨੇ ਇੱਥੇ ਦਾ ਲੋਕਲ ਬਾਡੀ ਮੰਤਰੀ ਬਣ ਕੇ ਪੰਜਾਬ ਇੱਥੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹ ਬਿਲਕੁਲ ਤਹਿਸ ਨਹਿਸ ਕਰਤੀ ਹੈ। ਕੋਈ ਸਫਾਈ ਨਹੀਂ, ਕੋਈ ਹਰ ਨਕਸ਼ੇ ਵਿੱਚ ਪੈਸੇ ਲਏ ਜਾਂਦੇ ਹੈ, ਹਰ ਕੰਮ ਦੇ ਇੱਥੇ ਕਾਰਪੋਰੇਸ਼ਨ 'ਚ ਪੈਸੇ ਲਏ ਜਾਂਦੇ ਹੈ। ਲੋਕ ਉਹਨੂੰ ਛੇਤੀ ਭਜਾਉਣ ਨੂੰ ਤਿਆਰ ਹੈ, ਇਸ ਕਰਕੇ ਉਹਨੂੰ ਟਿਕਟ ਨਹੀਂ ਦਿੱਤੀ।
ਸੱਤ ਸੌ ਸੱਠ ਦਿਨ ਦੀ ਸਰਕਾਰ ਆਪਣਾ ਵਰਕਰ ਸਾਹਮਣੇ ਨਾ ਆਉਣ ਦਾ ਕਾਰਨ ਕੀ ਹੈ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ?
ਯਾਰ, ਇਹ ਤਾਂ ਪੰਜ ਸੌ ਸੱਠ ਦਿਨਾਂ ਦੀ, ਸਾਡੀ ਇੱਕ ਸੌ ਗਿਆਰਾਂ ਦਿਨ ਦੀ ਲੋਕ ਯਾਦ ਕਰਦੇ ਹੈ, ਇਹਨਾਂ ਦੀ ਸੱਤ ਸੌ ਸੱਠ ਦਿਨ ਦੀ ਹੈ। ਲੋਕ ਇਹਨਾਂ ਤੋਂ ਅੱਕ ਚੁੱਕੇ ਹੈ, ਲੋਕ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਹੈ। ਜੋ ਇਨਕਲਾਬ ਦਾ ਇਹਨਾਂ ਦਾ ਨਾਅਰਾ ਸੀ, ਉਹ ਉਲਟਾ ਹੋ ਗਿਆ। ਤੁਸੀਂ ਇਹਨਾਂ ਦੀ ਆਈਡੀਓਲੋਜੀ ਦੇਖੋ ਕਿਸ ਤਰ੍ਹਾਂ ਬਦਲੀ ਹੈ। ਇਹ ਹੈਗੇ ਹੈ ਭਗਵੰਤ ਭਗਵੰਤ ਮਾਨ ਹਮੇਸ਼ਾ ਪਿੱਛੇ ਫੋਟੋ ਕਿਹਦੀ ਲਾਉਂਦਾ ਹੈ? ਭਗਤ ਸਿੰਘ ਦੀ ਲਾਉਂਦਾ ਹੈ। ਤੇ ਭਗਤ ਸਿੰਘ ਤਾਂ ਖਾੜਕੂ ਬੰਦਾ ਸੀ ਯਾਰ, ਤੁਸੀਂ ਉੱਥੇ ਅਨਸ਼ਨ ਕਰਨ ਲੱਗੇ ਵੇ ਜਾ ਕੇ, ਫਿਰ ਗਾਂਧੀ ਜੀ ਦੇ ਬੈਠੋ ਨਾ ਜਾ ਕੇ, ਉਲਟ ਜਗ੍ਹਾ ਕਦੇ ਬੈਠਦੇ ਹੋ? ਇਹਨਾਂ ਦੀ ਆਈਡੀਓਲੋਜੀ ਚੇਂਜ ਹੋ ਚੁੱਕੀ ਹੈ। ਇਹ ਨਾ ਇਨਕਲਾਬੀ ਹੈ। ਇਨਕਲਾਬੀ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ, ਅਸਲ ਦੇ ਵਿੱਚ ਇੱਕ ਠੱਗਾਂ ਦਾ ਟੋਲਾ ਇਕੱਠਾ ਹੋਇਆ ਹੋਇਆ ਜਿਹੜਾ ਪੰਜਾਬ ਨੂੰ ਲੁੱਟ ਰਿਹਾ ਤੇ ਦਿੱਲੀ ਲੁੱਟ ਕੇ ਲਿਜਾ ਰਹੇ। ਪਾਰਟੀਆਂ ਚੱਲ ਰਹੀਆਂ। ਮੈਂ ਤਾਂ ਸ਼ੁਕਰ ਕਰਦਾ ਯਾਰ, ਸਾਡੇ ਜਹਾਜ਼ ਦੇ ਤਾਂ ਪੈਸੇ ਬਚ ਗਏ ਘੱਟ ਤੋਂ ਘੱਟ, ਨਹੀਂ ਤਾਂ ਰੋਜ਼ ਇਹ ਜਹਾਜ਼ ਤੁਰਿਆ ਰਹਿੰਦਾ ਸੀ ਕੇਜਰੀਵਾਲ ਨੂੰ ਲੈ ਕੇ। ਜਿੰਨੇ ਦਿਨ ਉਹ ਅੰਦਰ ਆ, ਸਾਡਾ ਤਾਂ ਸੌ ਕਰੋੜ ਰੁਪਈਆ ਬਚ ਜਾਣਾ।
ਅਖੀਰਲਾ ਸਵਾਲ ਹੈ ਕਿ ਕੇਜਰੀਵਾਲ ਹੋਰੀ ਜੇਲ੍ਹ 'ਚ ਨੇ, ਕੱਲ੍ਹ ਸੀਐਮ ਸਾਹਿਬ ਮਿਲ ਕੇ ਆਏ ਨੇ ਤੇ ਗੱਲ ਆਖਦੇ ਨੇ ਕਿ ਇੱਕ ਮੁੱਖ ਮੰਤਰੀ ਦਾ ਅੱਤਵਾਦੀ ਵਾਲਾ ਸਲੂਕ ਹੋ ਰਿਹਾ, ਇਹ ਤਾਂ ਹੋਣਾ ਨਹੀਂ ਚਾਹੀਦਾ। ਕਿਵੇਂ ਦੇਖਦੇ ਹੋ?
ਮੈਂ ਇਸ ਗੱਲ ਦੀ ਹਮੇਸ਼ਾ ਨਿੰਦਾ ਕਰਦਾ ਕਿ ਜੀ ਧੱਕਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਜੇ ਇਹਨਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਦੇ ਨਾਲ ਧੱਕਾ ਹੋ ਰਿਹਾ, ਤਾਂ ਕਿਆ ਮੈਂ ਮੁੱਖ ਮੰਤਰੀ ਨਹੀਂ ਹੈ ਰਿਹਾ? ਮੈਨੂੰ ਕਿੰਨੀ ਵਾਰ ਵਿਜੀਲੈਂਸ ਨੇ ਬਿਨਾਂ ਕਾਰਨ ਤੇ ਬੁਲਾਇਆ। ਦੋ ਸਾਲ 'ਚ ਮੇਰਾ ਕਿਆ ਕੱਢ ਲਿਆ ਇਹਨਾਂ ਨੇ? ਦੋ ਸਾਲ 'ਚ ਕਿੰਨੀ ਵਾਰ ਮੈਨੂੰ ਵਿਜੀਲੈਂਸ ਤੰਗ ਕਰ ਚੁੱਕੀ ਹੈ। ਪਿਛਲੀਆਂ ਚੋਣਾਂ ਆਈਆਂ ਤਾਂ ਵਿਜੀਲੈਂਸ ਆ ਗਈ, ਐਤਕੀ ਚੋਣਾਂ ਆਈਆਂ ਤਾਂ ਇਹਨਾਂ ਨੇ ਇੱਧਰ ਉੱਧਰ ਵਿਜੀਲੈਂਸ ਮੇਰੇ ਘੁਮਾਉਣੀ ਸ਼ੁਰੂ ਕਰਤੀ। ਦੋ ਸਾਲ 'ਚ ਮੇਰਾ ਕਿਆ ਗਲਤ ਕੱਢ ਲਿਆ ਇਹਨਾਂ ਨੇ? ਦੋ ਸਾਲ ਥੋੜ੍ਹੇ ਹੁੰਦੇ ਆ? ਜੇ ਮੈਂ ਕੁਛ ਕਰਿਆ ਸੀ ਤਾਂ ਮੇਰਾ ਮੈਨੂੰ ਅੰਦਰ ਦਿੰਦੇ ਫੜ ਕੇ, ਪਰਚਾ ਦਿੰਦੇ ਮੇਰੇ ਤੇ ਹੁਣ ਤੱਕ ਦੋ ਸਾਲ ਦੇ ਵਿੱਚ। ਜਦ ਹੁਣ ਕੇਜਰੀਵਾਲ ਦੇ ਦਿੱਤਾ ਤਾਂ ਚੀਕਾਂ, ਤਾਂ ਕਹਿਣਾ ਜੀ ਸਾਡੇ ਨਾਲ ਧੱਕਾ ਹੋ ਗਿਆ, ਇਹ ਸਾਡੇ ਨਾਲ ਧੱਕਾ ਕਰਦੇ ਆ, ਸਾਡੇ ਨਾਲ ਦਰੈਤ ਕਰਦੇ, ਸਾਨੂੰ ਡੈਮੋਕ੍ਰੇਸੀ ਖਤਮ ਕਰਤੀ। ਉਹ ਯਾਰ, ਤੁਸੀਂ ਸਾਡੇ ਬੰਦਿਆਂ ਨੂੰ ਫੜ ਫੜ ਕੇ ਇੱਥੇ ਵਿਜੀਲੈਂਸ ਨੇ ਅੰਦਰ ਦਿੱਤਾ ਬਿਨਾਂ ਮਤਲਬ ਤੇ, ਜਦ ਕੋਈ ਧੱਕਾ ਨਹੀਂ ਸੀ। ਕਿਉਂ ਮੈਨੂੰ ਬੁਲਾਉਂਦੇ ਰਹੇ ਦੋ ਸਾਲ? ਇੱਕ ਬੰਦੇ ਦੇ ਨਾਲ ਬੈਠ ਕੇ ਇੰਟਰਵਿਊ ਕਰਤੀ ਵੀ ਇਹਨੇ ਦੋ ਕਰੋੜ ਰੁਪਈਆ ਚੰਨੀ ਦੇ ਭਤੀਜੇ ਨੇ ਮੰਨਿਆ ਮੰਗਿਆ, ਫਿਰ ਉਹਨੂੰ ਉਹਦੇ ਨਾਮ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਮੇਰੇ ਭਤੀਜੇ ਤੇ ਅੱਜ ਤੱਕ? ਚੱਕ ਕੇ ਅੰਦਰ ਕਿਉਂ ਨਹੀਂ ਕੀਤਾ ਮੇਰਾ ਭਤੀਜਾ? ਸਿਰਫ ਹਰਾਸਮੈਂਟ ਸਾਡੀ, ਜਿੱਧਰ ਨੂੰ ਜਾਂਦੇ ਆ ਅਸੀਂ ਪੁਲਿਸ ਪਿੱਛੇ ਜਾਂ ਆਲੇ ਦੁਆਲੇ ਫਿਰਦੀ ਹੁੰਦੀ ਹੈ ਇਹਨਾਂ ਦੀ ਸੁੰਘਦੀ ਵੀ ਮੈਂ ਕਿਆ ਕਰਦਾ।
ਮੈਂ ਬਾਹਰ ਗਿਆ ਤਾਂ ਬਾਹਰ ਬੰਦੇ ਭੇਜਤੇ। ਪਤਾ ਨਹੀਂ ਕਿੰਨੀਆਂ ਸਟੇਟਾਂ ਦੇ ਵਿੱਚ ਉਰੇ ਖਰਚਾ ਕਰਕੇ ਮੇਰੇ ਖਿਲਾਫ ਚੈੱਕ ਕਰਾਇਆ ਕਿ ਮੇਰੀ ਕਿਤੇ ਪ੍ਰਾਪਰਟੀ ਤਾਂ ਨਹੀਂ ਹੈ। ਕੁਛ ਨਹੀਂ ਮਿਲਿਆ ਇਹਨਾਂ ਨੂੰ ਮੇਰੇ ਖਿਲਾਫ।
ਚੰਨੀ ਸਾਹਿਬ, ਪਿੱਛੇ ਚੰਨੀ ਸਾਹਿਬ, ਨੈਸ਼ਨਲੀ ਕਾਂਗਰਸ ਦਾ ਸਟੈਂਡ ਇਹੀ ਹੈ ਵੀ ਕੇਜਰੀਵਾਲ ਦਾ ਧੱਕਾ ਹੈ।
ਸਾਡੇ ਸਾਡੇ ਐਮਐਲ ਸਾਡੇ ਸਾਰੇ ਮੰਤਰੀਆਂ ਦੇ ਵਿੱਚ ਸ- ਮੈਂ ਮੈਂ ਆਪਣੀ ਗੱਲ ਕਰਦਾ।
ਨਹੀਂ, ਨੈਸ਼ਨਲੀ ਤੁਹਾਡੀ ਪਾਰਟੀ ਦਾ ਸਟੈਂਡ ਇਹੀ ਹੈ।
ਮੈਂ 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 ਪਹਿਲਾਂ ਕਿਹਾ ਕਿ ਮੈਂ ਇਸ ਬਦਲਾਖੋਰੀ ਦੀ ਨੀਤੀ ਦੇ ਹਮੇਸ਼ਾ ਖਿਲਾਫ ਹੈ, ਲੇਕਿਨ ਆਮ ਆਦਮੀ ਪਾਰਟੀ ਇਹ ਤਾਂ ਕਲੀਅਰ ਕਰੇ ਕਿ ਜਦ ਮੇਰੇ ਖਿਲਾਫ ਹੁੰਦਾ ਹੈ ਤਾਂ ਠੀਕ ਹੈ, ਜਦ ਕੇਜਰੀਵਾਲ ਦੇ ਖਿਲਾਫ ਹੋ ਗਿਆ ਤਾਂ ਗਲਤ ਹੈ। ਮੁੱਖ ਮੰਤਰੀ ਤਾਂ ਮੈਂ ਵੀ ਰਿਹਾ, ਚਾਹੇ ਮੈਂ ਥੋੜੇ ਦਿਨ ਰਿਹਾ, ਚਾਹੇ ਮੈਂ ਗਰੀਬ ਹੈ, ਲੇਕਿਨ ਮੁੱਖ ਮੰਤਰੀ ਤਾਂ ਮੈਂ ਵੀ ਰਿਹਾ।